Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਮੈਂ ਹਾਜ਼ਰ ਹੋਇਆ, ਅੱਜ ਦਾ ਜੋ ਢਾਲਾ ਲੈ ਕੇ ਹਾਜ਼ਰ ਹੋਇਆ, ਇਹ ਚਾਰ ਮਿਰ ਕਾਲੀਆਂ ਮਿਰਚਾਂ ਦਾ ਢਾਲਾ ਆ ਅਤੇ ਇਸ ਚਾਰ ਕਾਲੀ ਮਿਰਚ ਦੇ ਦਾਣਿਆਂ ਦੇ ਨਾਲ ਤੁਸੀਂ ਕੋਈ ਵੀ ਕਿਸੇ ਤਰੀ ਪ੍ਰਕਾਰ ਦਾ ਕੋਈ ਜਾਦੂ ਟੂਣਾ ਕੀਤਾ ਕਰਾਇਆ, ਉਹਨੂੰ ਆਪਣੇ ਉੱਤੇ ਜਿਹੜਾ ਭੇਜਿਆ ਤੁਹਾਡੇ ਦੁਸ਼ਮਣ ਨੇ ਤੁਹਾਡੇ ਤੇ ਭੇਜਿਆ, ਉਹਨੂੰ ਬੇਅਸਰ ਕਰ ਸਕਦੇ ਹੋ। ਉਹ ਤੁਹਾਡੇ ਤੇ ਅਸਰ ਨਹੀਂ ਕਰੇਗਾ। ਕੋਈ ਵੀ ਕੀਤਾ ਹੋਵੇ, ਕਿੱਡਾ ਵੀ ਇਲਮ ਕੀਤਾ ਹੋਵੇ, ਸਭ ਖਤਮ ਹੋ ਜਾਏਗਾ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ, ਕਿਉਂ ਕਰਕੇ ਚਾਰ ਤਰੀਕੇ ਨਾਲ, ਚਾਰ ਪ੍ਰਕਾਰ ਦੇ ਤਰੀਕਿਆਂ ਦੇ ਨਾਲ ਇਹ ਢਾਲਾ ਦੱਸਿਆ ਜਾਵੇਗਾ। ਚਾਰ ਤਰੀਕੇ ਨਾਲ, ਇੱਕ ਤਰੀਕੇ ਨਾਲ ਨਹੀਂ, ਚਾਰ ਚਾਰ ਤਰੀਕੇ ਨਾਲ ਦੱਸਾਂਗਾ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਘੰਟੀ ਵਾਲੇ ਬਟਨ ਨੂੰ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਹੋ ਸਕਣਗੀਆਂ। ਹੁਣ ਗੱਲ ਕਰਦੇ ਹਾਂ ਉਹ ਚਾਰ ਕਾਲੀ ਮਿਰਚ ਦੇ ਦਾਣਿਆਂ ਦੇ ਢਾਲੇ ਬਾਰੇ, ਜਿਹੜਾ ਕਿ ਬਹੁਤ ਜ਼ਬਰਦਸਤ ਢਾਲਾ ਆ, ਜਿਹੜਾ ਮੈਂ ਅੱਜ ਤੱਕ ਇਹੋ ਜਿਹਾ ਢਾਲਾ ਨਹੀਂ ਪਾਇਆ। ਕਿਉਂ ਕਰਕੇ ਢਾਲੇ ਪਹਿਲਾਂ ਵੀ ਪਾਉਂਦਾ ਰਹਿੰਦਾ ਆ, ਇਸ ਕਰਕੇ ਪਾਉਂਦੇ ਆ ਕਿ ਤੁਹਾਡੇ 'ਤੇ ਜੇ ਵੀ ਜਿਹੜੇ ਜ਼ਿਆਦਾਤਰ ਮੈਂ ਅੱਜ ਕੱਲ੍ਹ ਕੇਸ ਦੇਖ ਰਿਹਾ, ਸਭ ਤੋਂ ਜ਼ਿਆਦਾ ਕੇਸ ਜਿਹੜੇ ਆ ਨੱਬੇ ਪਰਸੈਂਟ ਕੇਸ ਇਹੀ ਸਾਡੇ ਤੋਂ ਆਉਂਦੇ ਨੇ ਕਿ ਸਾਡੇ 'ਤੇ ਜੀ ਆਹ ਇਲਮ ਹੋ ਗਿਆ, ਸਾਡੇ 'ਤੇ ਕਾਲਾ ਜਾਦੂ ਕਿਸੇ ਨੇ ਕਰਤਾ, ਸਾਡੇ 'ਤੇ ਕਿਸੇ ਨੇ ਕੋਈ ਕੰਮ ਬੰਨ੍ਹ ਦਿੱਤਾ, ਸਾਡੇ ਸਾਰੇ ਦੁਸ਼ਮਣਾਂ ਨੇ ਸਾਡੇ ਉੱਤੇ ਆਹ ਕੰਮ ਚਲਾ ਦਿੱਤਾ। ਮਤਲਬ ਬਹੁਤ ਜ਼ਿਆਦਾ ਦੁਨੀਆ ਦੇ ਉੱਤੇ ਇਹ ਕੰਮ ਵਧੇ ਹੋਏ ਨੇ। ਪਰ ਆਪਾਂ ਕੋਈ ਕਈਆਂ ਨੂੰ ਕੋਈ ਢਾਲਾ ਸੂਟ ਕਰ ਜਾਂਦਾ, ਕਈਆਂ ਨੂੰ ਨਹੀਂ ਕਰਦਾ। ਇਸ ਕਰਕੇ ਅਸੀਂ ਵੱਖ-ਵੱਖ ਢਾਲੇ ਤਾਂ ਪਾਉਂਦੇ ਹਾਂ, ਕਿਉਂ ਕਰਕੇ ਜੇ ਇੱਕ ਕੋਈ ਇੱਕ ਢਾਲਾ ਨਾ ਲੱਗੇ ਤਾਂ ਦੂਜਾ ਢਾਲਾ ਕੋਈ ਤੁਸੀਂ ਕਰ ਲਓਗੇ ਤਾਂ ਤੁਹਾਨੂੰ ਲੱਗ ਜਾਏਗਾ। ਪਰ ਤਕਰੀਬਨ ਸਾਡੇ ਦਿੱਤੇ ਹੋਏ ਢਾਲੇ ਜ਼ਿਆਦਾਤਰ ਕੋਈ ਬੇਅਸਰ ਨਹੀਂ ਜਾਂਦਾ, ਸਾਰੇ ਕੰਮ ਦੇ ਢਾਲੇ ਆ। ਪਰ ਜੇ ਉਹਨੂੰ ਸਹੀ ਤਰੀਕੇ ਨਾਲ ਤੁਸੀਂ ਕਰ ਲਓ ਤਾਂ ਇਹਦਾ ਰਿਜ਼ਲਟ ਮਿਲਦਾ ਹੀ ਮਿਲਦਾ ਹੈ ਅਤੇ ਇਹਦਾ ਵੀ ਮਿਲੇਗਾ। ਇਹਨੂੰ ਕਰਨਾ ਤੁਸੀਂ ਕਿੱਦਾਂ ਹੋਊਗਾ, ਉਹ ਸਾਰਾ ਚੰਗੀ ਤਰ੍ਹਾਂ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਦੇਖ ਲਿਓ, ਸੁਣ ਲਿਓ, ਕਿਉਂ ਕਰਕੇ ਇਹੋ ਜਿਹੀਆਂ ਚੀਜ਼ਾਂ ਬਾਰ-ਬਾਰ ਨਹੀਂ ਦੱਸੀਆਂ ਜਾਂਦੀਆਂ। ਫਿਰ ਤੁਸੀਂ ਬਾਰ-ਬਾਰ comment ਕਰਕੇ ਪੁੱਛਦੇ ਹੋ ਜੀ ਇਹਨੂੰ ਕਿੱਦਾਂ ਕਰਨਾ। ਅਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਦੇਖਿਆ ਕਰੋ ਤਾਂ ਕਿ ਤੁਹਾਨੂੰ ਸਾਰਾ ਕੁਝ ਸਮਝ ਆ ਜਾਵੇ, ਤਾਂ ਕਿ ਪੁੱਛਣ ਦੀ ਲੋੜ ਨਾ ਪਵੇ। ਹੁਣ ਕੋਈ ਸਾਨੂੰ ਬਾਰ-ਬਾਰ ਆ ਕੇ ਕਹਿੰਦਾ ਕਿ ਸਾਡੇ ਦੇ ਉੱਤੇ ਜੀ ਆਹ ਹੋ ਗਿਆ ਜੀ, ਕਾਲਾ ਇਲਮ ਕਿਸੇ ਨੇ ਕਰ ਦਿੱਤਾ, ਦੁਸ਼ਮਣ ਨੇ ਸਾਡੇ 'ਤੇ ਆਹ ਚਲਾ ਦਿੱਤਾ। ਕੋਈ ਇੱਕ ਮੈਨੂੰ ਪਿੱਛੇ ਜੇ ਫੋਨ ਆਇਆ, ਕੋਈ ਕਹਿੰਦਾ ਜੀ ਸਾਡੇ ਘਰ ਦੇ ਉੱਤੇ ਨਾ ਕਿਸੇ ਨੇ ਕੋਈ ਜਾਦੂ ਟੂਣਾ ਕੀਤਾ ਹੋਇਆ, ਉੱਪਰੋਂ ਦੀ ਸਾਡੇ ਘਰ ਦੇ ਉੱਤੋਂ ਕਿਸੇ ਨੇ ਮਾਸ ਦੇ ਟੁਕੜੇ ਸੁੱਟ ਦਿੱਤੇ ਲਿਫਾਫੇ ਦੇ ਵਿੱਚ ਪਾ ਕੇ, ਖੂਨ ਦੇ ਛਿੱਟੇ ਵੀ ਆਏ ਘਰ ਦੇ ਵਿੱਚ ਅਤੇ ਸਾਰੇ ਸਾਡੇ ਘਰ ਦੇ ਜੀਅ ਬਿਮਾਰ ਹੋ ਗਏ। ਅਤੇ ਇਸ ਕਰਕੇ ਜਿਹਨਾਂ ਨੇ ਕਰਨਾ ਉਹਨਾਂ ਨੇ ਨਹੀਂ ਦੇਖਣਾ, ਇਹ ਬਚਾਅ ਕਿੱਦਾਂ ਕਰਨਾ ਸਾਨੂੰ ਦੇਖਣਾ ਪੈਣਾ ਆ ਆਪਣੇ ਲਈ, ਤੇ ਤੁਸੀਂ ਜਿੱਦਾਂ ਕਵਾਂਗੇ ਉੱਦਾਂ ਉਸ ਤਰੀਕੇ ਦੇ ਨਾਲ ਢਾਲੇ ਨੂੰ ਕਰ ਲਿਓ, ਕਿਉਂ ਕਰਕੇ ਇਹਦਾ ਬੈਨੀਫਿਟ ਤੁਹਾਨੂੰ ਹੀ ਮਿਲਣਾ ਆ, ਸਾਨੂੰ ਨਹੀਂ ਮਿਲਣਾ। ਕਿਉਂ ਕਰਕੇ ਤੁਸੀਂ ਜਿੰਨਾ ਫਾਇਦਾ ਲੈ ਸਕਦੇ ਹੋ ਸਾਡਾ ਤੁਸੀਂ ਲਓ, ਕਿਉਂ ਕਰਕੇ ਅਸੀਂ ਇਹੋ ਜਿਹੇ ਢਾਲੇ ਹਮੇਸ਼ਾ ਪਾਉਂਦੇ ਰਹਿੰਦੇ ਹਾਂ ਤਾਂ ਕਿ ਤੁਹਾਡੇ ਉੱਤੇ ਕੋਈ ਕਿਸੇ ਵੀ ਤਰੀਕੇ ਦਾ ਕੋਈ ਨੁਕਸਾਨ ਤੁਹਾਡਾ ਨਾ ਹੋਵੇ ਕਿਸੇ ਵੀ ਜੀਅ ਪਰਿਵਾਰ ਦਾ। ਅਸੀਂ ਪਰਮਾਤਮਾ ਅੱਗੇ ਇਹੀ ਤੁਹਾਡੇ ਲਈ ਦੁਆ ਕਰਦੇ ਹਾਂ। ਹੁਣ ਗੱਲ ਇਸ ਢਾਲੇ ਦੀ ਕਰਦੇ ਹਾਂ। ਇਹ ਜਿਹੜਾ ਢਾਲਾ ਆ ਖਾਸ, ਇਹ ਇਹਦਾ ਕੋਈ ਦਿਨ ਨਹੀਂ ਇੱਦਾਂ ਦਾ ਕੀਤਾ ਜਾਂਦਾ, ਪਰ ਇੱਕ ਜਿਹੜਾ ਐਂਡਲਾ ਪ੍ਰਯੋਗ ਦੱਸੂਗਾ ਉਹ ਸ਼ਨੀਵਾਰ ਵਾਲੇ ਦਿਨ ਕਰਨਾ, ਉਹ ਮੈਂ ਵਿੱਚ ਦੱਸ ਦਊਂਗਾ ਵੀ ਕਦੋਂ ਕਿਹੜੇ ਦਿਨ ਕਰਨਾ ਆ। ਇਹ ਬਾਕੀ ਤੁਸੀਂ ਕਦੋਂ ਵੀ ਪ੍ਰਯੋਗ ਕਰ ਸਕਦੇ ਹੋ ਢਾਲੇ ਨੂੰ, ਇਹਨੂੰ ਜਦੋਂ ਮਰਜ਼ੀ ਵਰਤ ਸਕਦੇ ਹੋ, ਕੋਈ ਉਹਦਾ ਦਿਨ ਵਿਚਾਰ ਕਰਨ ਦੀ ਲੋੜ ਨਹੀਂ ਗੀ। ਕਿਉਂ ਕਰਕੇ ਜਿਹਨੇ ਕਰਨਾ ਉਹਨੇ ਤਾਂ ਦੇਖਣਾ ਨਹੀਂ ਕਦੋਂ ਕੀ ਕੀਤਾ। ਜ਼ਿਆਦਾਤਰ ਲੋਕ ਜਦੋਂ ਜਿਹੜਾ ਇਲਮ ਕਰਦਾ ਕੋਈ ਕਾਲੇ ਜਾਦੂ ਦਾ ਕੰਮ ਜਿਹੜਾ ਕਰਦਾ, ਉਹ ਮੰਗਲਵਾਰ ਤੇ ਸ਼ਨੀਵਾਰ ਹੀ ਜ਼ਿਆਦਾ ਹੁੰਦੇ ਆ। ਤੁਸੀਂ ਦੇਖ ਲੈਣਾ, ਜੇ ਤੁਹਾਨੂੰ ਜਦੋਂ ਇਹਨਾਂ ਦਿਨਾਂ 'ਚ ਕੁਛ ਲੱਗਦਾ ਹੋਵੇ ਤਾਂ ਤੁਸੀਂ ਇਹਦਾ ਨਾਲ ਹੀ ਇਹਦਾ ਹੱਲ ਨਿਵਾਰਨ ਕਰ ਲਿਓ। ਤੇ ਕਰਨਾ ਕਿੱਦਾਂ ਹੈ ਤੁਹਾਨੂੰ ਮੈਂ ਸਾਰਾ ਦੱਸ ਦਿੰਦਾ। ਪਹਿਲਾਂ ਤੁਸੀਂ ਕੀ ਕਰਨਾ, ਕਾਲੀ ਮਿਰਚ ਦੇ ਚਾਰ ਦਾਣੇ ਲੈਣੇ ਆ, ਠੀਕ ਹੈ ਜੀ। ਚਾਲੀ ਕਾਲੀ ਮਿਰਚ ਦੇ ਚਾਰ ਦਾਣੇ ਤੁਸੀਂ ਲੈ ਲੈਣੇ ਆ। ਜਦੋਂ ਉਹਨਾਂ ਨੂੰ ਕੀ ਕਰਨਾ, ਕਾਲੀ ਮਿਰਚ ਦੇ ਚਾਰ ਦਾਣਿਆਂ ਨੂੰ ਤੁਸੀਂ ਆਪਣੇ ਘਰ ਤੋਂ ਬਾਹਰ ਤੁਸੀਂ ਚਲੇ ਜਾਣਾ, ਘਰ ਦੇ ਮੁੱਖ ਦੁਆਰ 'ਤੇ ਖੜ੍ਹੇ ਹੋ ਕੇ ਕਰ ਸਕਦੇ ਹੋ ਢਾਲਾ, ਜਾਂ ਛੱਤ 'ਤੇ ਕਰ ਸਕਦੇ ਆ। ਜਾ ਕੇ ਕੀ ਕਰਨਾ, ਕਾਲੀਆਂ ਮਿਰਚਾਂ ਦੇ ਚਾਰ ਦਾਣੇ ਰੱਖ ਲੈਣੇ ਆਪਣੇ ਹੱਥ ਉੱਤੇ। ਉਹਨੂੰ ਕੀ ਕਰਨਾ, ਤੁਸੀਂ ਪੁੱਠਾ ਘੁਮਾ ਲੈਣਾ ਆਪਣੇ ਸਿਰ ਦੇ ਉੱਤੋਂ। ਸੱਤ ਵਾਰ ਤੁਸੀਂ ਪੁੱਠਾ ਘੁਮਾ ਲੈਣਾ। ਸੱਤ ਵਾਰ ਤੁਸੀਂ ਉਲਟਾ ਘੁਮਾਉਣ ਤੋਂ ਬਾਅਦ ਜਿਹੜੀਆਂ ਉਹ ਕਾਲੀਆਂ ਮਿਰਚਾਂ ਦੇ ਦਾਣੇ ਆ ਚਾਰ, ਉਹਨੂੰ ਤੁਸੀਂ ਦੱਖਣ ਦੀ ਦਿਸ਼ਾ ਵੱਲ ਨੂੰ, ਦੱਖਣ ਵੱਲ ਨੂੰ ਮੂੰਹ ਕਰਕੇ ਇਹ ਢਾਲਾ ਕਰਨਾ ਆ। ਦੱਖਣ ਵੱਲ ਨੂੰ ਮੂੰਹ ਕਰਕੇ ਦੱਖਣ ਵੱਲ ਹਵਾ ਦੇ ਵਿੱਚ ਸੁੱਟ ਦੇਣਾ ਆ। ਜਿਹੜਾ ਇਹ ਢਾਲਾ ਦੱਖਣ ਵੱਲ ਨੂੰ ਮੂੰਹ ਕਰਕੇ ਕਰਨਾ ਆ। ਤੇ ਜਦੋਂ ਇਹਨੂੰ ਤੁਸੀਂ ਕਰ ਦੋਗੇ, ਜਿਹੜਾ ਤੁਹਾਡੇ ਉੱਤੇ ਵਾਰ ਚੱਲਿਆ ਹੋਊਗਾ, ਹੈ ਨਾ, ਜਿਹੜਾ ਕੋਈ ਕਿਸੇ ਨੇ ਕੋਈ ਚੀਜ਼ ਤੁਹਾਡੇ ਉੱਤੇ ਭੇਜੀ ਹੋਊਗੀ, ਉਹ ਚਲੇ ਜਾਏਗੀ ਵਾਪਸ, ਕੱਟ ਜਾਏਗੀ। ਇਹਦਾ ਰਿਜ਼ਲਟ ਬਹੁਤ ਜ਼ਬਰਦਸਤ ਤਰੀਕੇ ਨਾਲ ਮਿਲਦਾ। ਇਹ ਸੀ ਨੰਬਰ ਇੱਕ ਤਰੀਕੇ ਦਾ ਤੁਹਾਨੂੰ ਮੈਂ ਦੱਸ ਦਿੱਤਾ ਵੀ ਇਹ ਤਾਂ ਪਹਿਲਾ ਨੰਬਰ ਸੀਗਾ। ਹੁਣ ਤੁਸੀਂ ਦੂਜਾ ਨੰਬਰ ਸੁਣ ਲਓ ਵੀ ਦੂਜਾ ਤੁਸੀਂ ਕਿੱਦਾਂ ਪ੍ਰਯੋਗ ਕਰਨਾ। ਦੂਜਾ ਤੁਸੀਂ ਪ੍ਰਯੋਗ ਇੱਦਾਂ ਕਰਨਾ ਕਿ ਕਾਲੀ ਮਿਰਚ ਦੇ ਤੁਸੀਂ ਚਾਰ ਦਾਣੇ ਲੈ ਲੈਣੇ ਆ, ਜਾਂ ਚਾਰ ਦਾਣੇ ਕਾਲੀ ਮਿਰਚ ਦੇ ਇੱਕ ਸਾਫ਼ ਸਫੇਦ ਲਫ ਦੇਖ ਲੈਣਾ ਕਾਗਜ਼, ਕੋਰਾ ਕਾਗਜ਼ ਦੇਖ ਕੇ ਉਹਦੇ ਵਿੱਚ ਰੱਖ ਕੇ ਉਹਨੂੰ ਫੋਲਡ ਕਰ ਲੈਣਾ ਕਾਗਜ਼ ਨੂੰ। ਇਹ ਢਾਲਾ ਉਦੋਂ ਕੀਤਾ ਜਾਂਦਾ ਆ ਪ੍ਰਯੋਗ ਜਦੋਂ ਤੁਸੀਂ ਘਰ ਤੋਂ ਬਾਹਰ ਜਾਣਾ ਹੋਵੇ ਕਿਤੇ, ਠੀਕ ਹੈ। ਇਹਨੂੰ ਉਦੋਂ ਵਰਤੋਂ 'ਚ ਕੀਤਾ ਜਾਂਦਾ ਕਿ ਬਾਹਰੋਂ ਕੋਈ ਚੀਜ਼ ਤੁਹਾਡੇ ਨਾਲ ਨਾ ਆਵੇ, ਉਹਨੂੰ ਕਿੱਦਾਂ ਕੱਟਣਾ। ਤੁਸੀਂ ਕੀ ਕਰਨਾ, ਉਹ ਜਿਹੜਾ ਚਾਰ ਕਾਲੀ ਮਿਰਚ ਦੇ ਦਾਣੇ ਆ ਉਹਨੂੰ ਆਪਣੇ ਲਿਫਾਫੇ ਉਹਦੇ ਵਿੱਚ ਕਾਗਜ਼ ਦੇ ਵਿੱਚ ਪਾ ਕੇ ਉਹਨੂੰ ਫੋਲਡ ਕਰਕੇ ਆਪਣੀ ਜੇਬ ਦੇ ਵਿੱਚ ਰੱਖ ਲੈਣਾ ਖੱਬੇ ਪਾਸੇ, ਠੀਕ ਹੈ ਜੀ। ਤੁਸੀਂ ਜਿੱਥੇ ਵੀ ਜਾਣਾ, ਬਾਹਰ ਕਿਤੇ ਜਾਂਦੇ ਹੋ, ਕਿਤੇ ਵੀ ਕੋਈ ਚੰਗੇ ਮਾੜੇ ਕੰਮ ਕਿਤੇ ਵੀ ਜਾਂਦੇ ਹੋ, ਤੁਸੀਂ ਕਿਤੋਂ ਜਾਂਦੇ ਹੋ, ਕੋਈ ਰਾਹ ਦੇ ਵਿੱਚੋਂ ਲੰਘਦੇ ਵੜਦੇ ਕੋਈ ਤੁਹਾਡੇ ਤੋਂ ਜਾਂ ਕੋਈ ਹੋਰ ਕੋਈ ਚੀਜ਼ ਤੁਹਾਡੇ ਨੈਗੇਟਿਵਿਟੀ ਕੋਈ ਤੁਹਾਡੇ ਲਾਗੇ ਨਹੀਂ ਆਏਗੀ ਜਦੋਂ ਇਹ ਚਾਰ ਕਾਲੀ ਮਿਰਚ ਦੇ ਦਾਣੇ ਤੁਹਾਡੇ ਕੋਲ ਹੋਣਗੇ। ਫਿਰ ਤੁਸੀਂ ਕੀ ਕਰਨਾ, ਜਦੋਂ ਤੁਸੀਂ ਕੱਲ੍ਹ ਨੂੰ ਵਾਪਸ ਜਦੋਂ ਵੀ ਆਉਣਾ ਘਰ, ਜਦੋਂ ਤੁਸੀਂ ਘਰ ਵਾਪਸ ਆ ਗਏ ਤੇ ਉਹ ਜਿਹੜਾ ਕਾਗਜ਼ ਦੇ ਵਿੱਚ ਚਾਰ ਦਾਣੇ ਕਾਲੀ ਮਿਰਚ ਦੇ ਤੁਸੀਂ ਰੱਖੇ ਹੋਣਗੇ, ਉਹਨਾਂ ਨੂੰ ਤੁਸੀਂ ਘਰ ਤੋਂ ਬਾਹਰ ਹੀ ਸੁੱਟ ਕੇ ਆਉਣੇ ਆ, ਉਹਨਾਂ ਨੂੰ ਨਾਲ ਨਹੀਂ ਲੈ ਕੇ ਆਉਣਾ। ਬਸ ਤੁਸੀਂ ਇਸੇ ਤਰੀਕੇ ਨਾਲ ਜਦੋਂ ਵੀ ਘਰ ਤੋਂ ਬਾਹਰ ਜਾਣਾ ਹੋਵੇ ਤੇ ਚਾਰ ਕਾਲੀ ਮਿਰਚ ਦੇ ਦਾਣੇ ਇੱਦਾਂ ਲੈ ਕੇ ਉਹਨਾਂ ਨੂੰ ਲਿਫਾਫੇ ਦੇ ਵਿੱਚ ਪਾ ਕੇ, ਕਾਗਜ਼ ਦੇ ਵਿੱਚ ਪਾ ਕੇ ਨਾਲ ਲੈ ਜਾਓ। ਤੁਹਾਡੇ ਨਾਲ ਨੈਗੇਟਿਵਿਟੀ ਬਾਹਰ ਦੀ ਕੋਈ ਅੰਦਰ ਨਹੀਂ ਆਏਗੀ, ਬਾਹਰ ਦੀ ਬਾਹਰ ਹੀ ਰਹਿ ਜਾਏਗੀ। ਇਹ ਸੀ ਨੰਬਰ ਦੋ। ਤੀਜੇ ਨੰਬਰ ਤੇ ਕੀ ਕਰਨਾ ਆ, ਤੀਜੇ ਨੰਬਰ ਤੇ ਉੱਤੇ ਤੁਸੀਂ ਇਸ ਪ੍ਰਯੋਗ ਨੂੰ ਕਰਨ ਦੇ ਲਈ ਕੀ ਕਰਨਾ ਆ, ਕ- ਚਾਰ ਜਿਹੜੇ ਕਾਲੀ ਮਿਰਚ ਦੇ ਜਿਹੜੇ ਦਾਣੇ ਆ ਉਹ ਤੁਸੀਂ ਲੈਣੇ ਆ, ਠੀਕ ਹੈ ਜੀ। ਚਾਰ ਕਾਲੀ ਮਿਰਚ ਦੇ ਦਾਣੇ ਲੈਣ ਤੋਂ ਬਾਅਦ ਤੁਸੀਂ ਕੀ ਕਰਨਾ ਆ, ਇਹਨਾਂ ਨੂੰ ਨਾ ਘਰ ਦੇ ਵਿੱਚੋਂ ਜਿਹੜੀ ਕੋਈ ਆਪਾਂ ਧੂਪ ਬੱਤੀ ਕਰਦੇ ਆ, ਜਿਹੜੀ ਰਾਖ ਹੁੰਦੀ ਆ, ਰਾਖ ਲੈ ਲੈਣੀ ਆ। ਰਾਖ ਦੇ ਨਾਲ ਉਹ ਚਾਰ ਦਾਣੇ ਜਿਹੜੇ ਆ ਉਹਨਾਂ ਨੂੰ ਉਹੀ ਘਰ ਦੀ ਜਿਹੜੀ ਰਾਖ ਆ ਉਹਦੇ ਨਾਲ ਲਪੇਟ, ਸਾਰਾ ਜਿਹੜੇ ਦਾਣੇ ਆ ਚਾਰ ਉਹ ਚੰਗੀ ਤਰ੍ਹਾਂ ਉਹਦੇ ਨਾਲ ਭਿਓ ਲੈਣੇ ਆ। ਮਤਲਬ ਰਾਖ 'ਚ ਰਾਖ ਦੇ ਨਾਲ ਚਾਰ ਦਾਣੇ ਲਪੇਟ ਕੇ ਕੀ ਕਰਨੇ, ਇਹ ਜਿਹੜੇ ਚਾਰ ਦਾਣੇ ਆ, ਜੇ ਕਿਸੇ ਨੂੰ ਕੋਈ ਜਾਦੂ ਟੂਣਾ ਕਿਸੇ ਦੇ ਉੱਤੇ ਵਾਰ ਚੱਲਿਆ ਹੋਵੇ, ਜਿਹੜੀ ਚੀਜ਼ ਆ ਅੰਦਰੋਂ ਬਕਦੀ ਨਾ ਹੋਵੇ ਕੁਛ, ਜਿਹਨੂੰ ਕੁਛ ਜਾਦੂ ਟੂਣਾ ਲੱਗਾ ਹੋਵੇ, ਕੀਤਾ ਹੋਵੇ, ਉਹਦੇ ਮੂੰਹ 'ਚ ਚਾਰ ਦਾਣੇ ਇਹ ਪਾ ਦਿਓ। ਜਿੱਦਾਂ ਵੀ ਕੀਤਾ ਕਰਾਇਆ ਕੋਈ ਵੀ ਭੂਤ ਚੜੇਲ ਹੋਊਗੀ, ਉਹ ਸਰੀਰ ਛੱਡ ਕੇ ਚੱਲ ਜਾਏਗੀ ਉਸੇ ਸਮੇਂ। ਇਹ ਸੀ ਨੰਬਰ ਤਿੰਨ। ਹੁਣ ਨੰਬਰ ਚਾਰ ਦਾ ਸੁਣ ਲਓ। ਚਾਰ ਨੰਬਰ ਤੇ ਤੁਸੀਂ ਕੀ ਕਰਨਾ, ਚਾਰ ਮੇਰੇ ਜਿਹੜੇ ਮਿਰਚ ਦੇ ਕਾਲ ਚਾਰ ਚਾਰ ਦਾਣੇ ਆ ਉਹਨਾਂ ਨੂੰ ਲੈਣਾ, ਉਹਨਾਂ ਨੂੰ ਪੀਸ ਲੈਣਾ। ਉਹਨਾਂ ਨੂੰ ਪੀਸ ਕੇ ਕੀ ਕਰਨਾ, ਇੱਕ ਜੋਤ ਲੈਣੀ ਆ, ਦੀਵਾ ਲੈਣਾ ਆ ਮਿੱਟੀ ਦਾ, ਤੇ ਜਿਹੜੀ ਵਿੱਚ ਰੂੰ ਪਾਣੀ ਆ ਉਹਦੇ ਰੂੰ ਦੇ ਵਿੱਚ ਥੋੜ੍ਹੀ ਜਿਹੀ ਜਗ੍ਹਾ ਬਣਾ ਕੇ ਉਹ ਜਿਹੜੇ ਚਾਰ ਦਾਣੇ ਆ ਪੀਸੇ ਹੋਏ ਉਹ ਵਿੱਚ ਪਾ ਲੈਣੇ ਆ ਤੇ ਸਰ੍ਹੋਂ ਦਾ ਤੇਲ ਦਾ ਦੀਵਾ ਜਗਾ ਲੈਣਾ। ਸਰ੍ਹੋਂ ਦੇ ਤੇਲ ਦਾ ਦੀਵਾ ਜਗਾ ਕੇ ਇਹ ਸ਼ਨੀਵਾਰ ਵਾਲੇ ਦਿਨ ਕੰਮ ਕਰਨਾ। ਇਹਨੂੰ ਤੁਸੀਂ ਰਾਤ ਨੂੰ ਆਪਣੇ ਘਰ ਦੇ ਵਿੱਚ ਜਗਾ ਦੋਗੇ ਤਾਂ ਘਰ ਦੀ ਨੈਗੇਟਿਵਿਟੀ ਸਾਰੀ ਘਰ ਚੋਂ ਚਲੀ ਜਾਵੇਗੀ। ਤੇ ਇਹ ਐਡੇ ਜ਼ਬਰਦਸਤ ਤਰੀਕੇ ਨਾਲ ਕੰਮ ਕਰਦਾ, ਦੇਖ ਕੇ ਵਰਤ ਕੇ ਦੇਖਿਓ, ਸਾਡਾ ਅਜਮਾਇਆ ਹੋਇਆ। ਇਹੀ ਸਾਡੀ ਅੱਜ ਦੀ ਵੀਡੀਓ ਸੀ। ਜੇ ਚੰਗੀ ਲੱਗੀ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ।